Shubh ਬਾਈ ਦਾ ਇੱਕ ਸਟੋਰੀ ਦੇਖੀ।
ਜੀ।
Shubh ਬਾਈ ਨੇ ਬਹੁਤ ਉਹ ਕਟਿੰਗ ਲਾਈ ਹੋਈ ਆਪਣੇ ਇੰਸਟਾਗ੍ਰਾਮ ਤੇ ਉਹਦੀ, ਤੇ ਥੱਲੇ ਲਿਖਿਆ ਵੀ ਹੋਇਆ ਵੀ ਐਦਾਂ ਦੀ ਚੀਜ਼ ਨਾ ਕਰੋ, ਠੀਕ ਆ, ਸਰਬੱਤ ਦਾ ਭਲਾ।
ਹੂੰ। ਹੂੰ।
ਅੱਜ ਮੇਰੀ ਸੈਲਰੀ 10,000 ਆ, 5,000 ਆ, ਤਾਂ ਮੈਂ ਉਹ 'ਚੋਂ ਹਜ਼ਾਰ ਹਜ਼ਾਰ ਕੱਢੂੰਗਾ, ਉਹ ਲਾ ਦਿੰਦਾ। ਉਹ 'ਚੋਂ ਜੇ ਮੈਂ 1000 ਲਾਇਆ, ਮੈਨੂੰ 10,000 ਮਿਲ ਗਿਆ, ਰਾਈਟ?
ਹੂੰ।
ਤੇ ਇੱਕ ਦੋ ਵਾਰ ਜੇ ਮੈਂ ਜਿੱਤਦਾ ਤਾਂ ਮੇਰੇ 'ਚ ਅੰਦਰ ਕ੍ਰੇਵਿੰਗ ਹੋਊਗੀ ਵੀ ਹਾਂ ਯਾਰ, ਮੈਂ ਤਾਂ ਜਿੱਤ ਸਕਦਾ। ਸੋਸ਼ਲ ਮੀਡੀਆ ਤੇ ਇੱਕ ਵਾਰ ਚੀਜ਼ ਵਗ ਗਈ, ਉਹ ਹਰ ਵਰਗ ਦਾ ਬੰਦਾ ਦੇਖੂਗਾ, ਹਰ ਵਰਗ ਦਾ ਬੰਦਾ ਪੈਸਿਆਂ ਪਿੱਛੇ ਇਨਫਲੂਐਂਸ ਹੋਊਗਾ ਹੀ ਹੋਊਗਾ। ਤੁਸੀਂ ਇੱਕ ਟਾਈਮ ਦਾ ਉਹ ਚੀਜ਼ ਦੇਖ ਲੈਂਦੇ ਹੋ ਵੀ ਇੱਕ ਟਾਈਮ ਦੇ ਵਿੱਚ ਇਹ ਚੀਜ਼ ਸਹੀ ਆ, ਇੱਕ ਟਾਈਮ ਦੇ ਵਿੱਚ ਐਟ the time ਮੇਰੇ ਲਈ ਇਹ ਚੀਜ਼ ਬਹੁਤ ਸਹੀ ਆ, ਬਟ 2 ਦਿਨਾਂ ਬਾਅਦ, ਮਹੀਨੇ ਬਾਅਦ, 4 ਮਹੀਨਿਆਂ ਬਾਅਦ ਉਹ ਤੈਨੂੰ ਕਿੰਨੀ ਇਫੈਕਟ ਕਰੂਗੀ ਬਾਈ। ਇੱਕ ਦਿਹਾੜੀ 'ਚ ਮੈਂ ਲਾ ਕੇ 300, 400, 500 ਕਮਾ ਰਿਹਾ, ਕਿੱਥੇ ਮੈਨੂੰ ਉੱਥੋਂ ਘੰਟੇ 'ਚ 1000 ਆਜੂ, ਲੱਖ ਆਜੂ, 2 ਲੱਖ ਆਜੂ।
ਹੂੰ। ਹੂੰ।
ਸ਼ਾਰਟਕਟ ਹਰੇਕ ਬੰਦਾ ਭਾਲਦਾ ਜ਼ਿੰਦਗੀ 'ਚ, ਪਰ ਉਹ ਸ਼ਾਰਟਕਟ ਜ਼ਰੂਰੀ ਨਹੀਂ ਕਿ ਹਮੇਸ਼ਾ ਸਹੀ ਹੋਣ। ਯਾਰ ਤੁਸੀਂ ਇਨਫਲੂਐਂਸ ਤਾਂ ਕਰ ਰਹੇ ਹੋ ਨਾ ਕਿਸੇ ਨੂੰ ਵੀ ਇਹ ਚੀਜ਼ ਵਧੀਆ, ਇਹ ਚੀਜ਼ ਬਹੁਤ ਵਧੀਆ, ਇੱਧਰ ਤੁਸੀਂ ਜਾਓ, ਤੁਹਾਨੂੰ ਪੈਸੇ ਬਣਨਗੇ, ਤੁਹਾਡੀ ਲਗਜ਼ਰੀ ਲਾਈਫ ਹੋਊਗੀ, ਤੇ ਹਰੇਕ ਕੌਣ ਨਹੀਂ ਚਾਹੁੰਦਾ।
ਬਿਲਕੁਲ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜੋ ਆ, ਉਹ ਪੈਸੇ ਜਲਦੀ ਕਮਾਉਣਾ ਚਾਹੁੰਦੀ ਹੈ ਪਰ ਕੰਮ ਨਹੀਂ ਕਰਨਾ ਚਾਹੁੰਦੀ। ਇਸ ਕਰਕੇ ਬਹੁਤ ਸਾਰੇ ਅਜਿਹੇ ਲੋਕ ਆ ਜਿਹੜੇ ਸ਼ਾਰਟਕਟ ਲੱਭਦੇ ਆ, ਸ਼ਾਰਟਕਟ, ਤੇ ਉਹਨੂੰ ਸਮਝਦੇ ਕਿ ਸ਼ਾਇਦ ਇਹ ਸਮਾਰਟ ਵਰਕ ਹੋਏਗਾ, ਪਰ ਇਸ ਦੇ ਵਿੱਚ ਉਹਨਾਂ ਦਾ ਕਈ ਵਾਰ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਆ। ਆਪਾਂ ਗੱਲ ਕਰ ਲੈਂਦੇ ਆ Betting apps ਦੀ, ਜਿੱਥੇ ਲੋਕੀ ਜੋ ਆ ਪੈਸਾ ਲਗਾਉਂਦੇ ਆ, ਬਹੁਤ ਸਾਰਾ ਪੈਸਾ ਲਗਾਉਂਦੇ ਆ, ਪਰ ਜ਼ਿਆਦਾਤਰ ਲੋਕਾਂ ਨੂੰ ਨੁਕਸਾਨ ਝੇਲਣਾ ਪੈਂਦਾ। ਅੱਜ ਇਸ ਦੇ ਬਾਰੇ ਗੱਲਬਾਤ ਕਰਾਂਗੇ ਅਸੀਂ। ਸਾਡੇ ਨਾਲ ਸਟੂਡੀਓ 'ਚ ਮੌਜੂਦ ਹੈ ਮਹਿਕਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ Betting apps ਦੇ ਬਾਰੇ ਗੱਲਬਾਤ ਕਰਾਂਗੇ ਕਿਉਂਕਿ ਇੱਕ ਨਿਆ ਕੇਸ ਜਿਹੜਾ ਆਇਆ, ਉਸ ਦੇ ਵਿੱਚ 20 ਸਾਲਾਂ ਦਾ ਮੁੰਡਾ ਹੁੰਦਾ ਆ ਹੈਦਰਾਬਾਦ ਦਾ, ਜਿਹੜਾ ਬੀਟੈਕ ਕਰ ਰਿਹਾ ਸੀਗਾ ਤੇ ਉਸਨੇ Betting apps ਦੇ ਵਿੱਚ ਪੈਸੇ ਲਗਾਏ, ਹਾਰ ਗਿਆ ਔਰ ਉਸ ਚੀਜ਼ ਨੂੰ ਝੇਲ ਨਹੀਂ ਸਕਿਆ, ਮਰ ਗਿਆ।
ਜੀ ਜੀ ਬਿਲਕੁਲ ਮੈਮ। ਪਹਿਲੀ ਗੱਲ ਤਾਂ Betting apps ਹਮੇਸ਼ਾ ਸਾਡੇ ਇੱਧਰ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰਮੋਟ ਹੋ ਰਹੀਆਂ ਨੇ, ਹੈ ਨਾ?
ਹੂੰ।
ਪਹਿਲਾਂ ਇੰਨਾ ਨਹੀਂ ਸੀ, ਬਟ ਅੱਜ ਦੇ ਟਾਈਮ ਵਿੱਚ ਜੇ ਦੇਖੀਏ ਤਾਂ ਹਰੇਕ ਤੀਜਾ ਬੰਦਾ ਉਸ 'ਤੇ ਜਾਣਾ ਚਾਹੁੰਦਾ। ਕਿਉਂ?
ਜੀ।
ਕਿਉਂਕਿ ਹਰੇਕ ਤੀਜਾ ਬੰਦਾ ਪੈਸੇ ਕਮਾਉਣਾ ਚਾਹੁੰਦਾ।
ਬਿਲਕੁਲ।
ਉਹਨਾਂ ਨੂੰ ਪ੍ਰਮੋਟਰ ਨੇ ਜਿਹੜੇ Betting apps ਨੂੰ ਪ੍ਰਮੋਟ ਕਰਦੇ ਨੇ, ਉਹ ਉਹਨਾਂ ਦੀ ਲਾਈਫ ਵੱਲ ਦੇਖ ਕੇ ਅਟਰੈਕਟ ਹੁੰਦੇ ਨੇ। ਅਤੇ ਉਹ ਪ੍ਰਮੋਟਰ ਜ਼ਿਆਦਾਤਰ ਕੌਣ ਨੇ?
ਹੂੰ।
ਜਿਨ੍ਹਾਂ ਨੂੰ ਬੱਚੇ ਜਾਂ ਸਾਡੀ ਏਜ ਦੇ ਬੰਦੇ ਦੇਖਦੇ ਨੇ, ਉਹ ਚਾਹੇ ਯੂਟਿਊਬਰਸ ਹੋਣ, ਸਿੰਗਰਸ ਹੋਣ, ਐਕਟਰਸ ਹੋਣ ਜਾਂ ਇਨਫਲੂਐਂਸਰਸ ਹੋਣ।
ਹੂੰ। ਜੀ। ਹੂੰ ਹੂੰ ਹੂੰ।
ਹਰੇਕ ਬੰਦਾ ਆਪਣੀ ਵੀਡੀਓ, ਆਪਣੇ ਗਾਣੇ, ਆਪਣੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਪ੍ਰਮੋਸ਼ਨ ਕਰਦਾ ਹੈਗਾ, ਹੈ ਨਾ?
ਹਾਂਜੀ।
ਬਟ ਇਹ ਕਿਤੇ ਨਾ ਕਿਤੇ ਚੀਜ਼ ਸਾਨੂੰ ਸਮਝਣੀ ਪਊਗੀ ਕਿ ਜਿਹੜੇ ਬੰਦੇ ਦੀ ਅਸੀਂ ਪ੍ਰਮੋਸ਼ਨ ਕਰ ਰਹੇ ਹਾਂ, ਤੁਸੀਂ ਭਾਵੇਂ ਇੱਕ ਡਿਸਕਲੇਮਰ ਦੇ ਦਿੰਦੇ ਹੋ ਛੋਟਾ ਜਿਹਾ ਵੀ ਹਾਂ, ਆਪਣੇ ਜੋਖਿਮ ਤੇ ਖੇਲੋ, ਆਪਣੇ ਉੱਤੇ ਕਰੋ ਜੋ ਵੀ ਆ, ਵੀ ਕੱਲ੍ਹ ਨੂੰ ਭਾਈ ਕੁਛ ਹੁੰਦਾ ਅਸੀਂ ਨਹੀਂ ਕੁਛ ਕਰਦੇ। ਉਹ ਆਪਣੀ ਕਲੀਨ ਚਿੱਟ ਲੈ ਕੇ ਪਿੱਛੇ ਹੋ ਜਾਂਦੇ ਨੇ ਵੀ ਅਸੀਂ ਤਾਂ ਕਿਹਾ ਸੀਗਾ, ਅਸੀਂ ਕਿਹੜਾ ਧੱਕੇ ਨਾਲ ਕਰਿਆ। ਬਟ ਲਾਲਚ ਤਾਂ ਦੇ ਰਹੇ ਆ ਨਾ।
ਜੀ।
ਲਾਲਚ ਕਿਵੇਂ ਦੇ ਰਹੇ ਆ? ਅੱਜ ਮੈਂ ਕਿਸੇ ਸਿੰਗਰ ਨੂੰ ਫੋਲੋ ਕਰਦਾ, ਉਹ ਸਿੰਗਰ ਆ ਕੇ ਮੈਨੂੰ ਕਹੂ, ਸਾਹਮਣੇ ਤੋਂ ਕੁਝ ਉਹ ਕਰ ਰਿਹਾ, ਮੈਨੂੰ ਦਿਖਾ ਰਿਹਾ ਵੀ ਇਹ ਚੀਜ਼ ਬਹੁਤ ਵਧੀਆ, ਇਹ ਚੀਜ਼ ਤੁਸੀਂ ਐ ਕਰ ਸਕਦੇ ਹੋ, ਉਹ ਕਰ ਸਕਦੇ ਹੋ, ਤਾਂ ਮੈਂ ਤਾਂ ਉਹਦੇ ਵੱਲ ਜਾਊਂਗਾ ਨਾ, ਮੈਂ ਵੀ ਦੇਖੂੰਗਾ ਵੀ ਕੀ ਚੀਜ਼ ਆ, ਕਿਵੇਂ ਆ। ਤੇ ਇਸੇ ਤਰ੍ਹਾਂ ਅੱਜ ਕੱਲ੍ਹ ਦੇ ਜਿਹੜਾ ਯੂਥ ਆ, ਉਹ ਇਹਨਾਂ ਚੀਜ਼ਾਂ ਵੱਲ ਵੱਧ ਰਿਹਾ। ਕਿਉਂ? ਅੱਜ ਨੌਕਰੀਆਂ ਨਹੀਂ ਮਿਲ ਰਹੀਆਂ, ਅੱਜ ਇੰਨਾ ਕੁ ਜ਼ਿਆਦਾ ਲੋਕ ਪ੍ਰੈਸ਼ਰ 'ਚ ਨੇ, ਡਿਪਰੈਸ਼ਨ 'ਚ ਨੇ, ਹਰ ਇੱਕ ਚੀਜ਼ ਨੂੰ ਲੈ ਕੇ। ਤੇ ਇਸ ਚੀਜ਼ ਦੇ ਵਿੱਚ ਨਾ ਜ਼ਿਆਦਾਤਰ ਫਸ ਰਿਹਾ ਕੌਣ ਆ? ਮਿਡਲ ਕਲਾਸ ਵਰਗ ਦਾ ਬੰਦਾ ਜਿਹੜਾ, ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਦਾ ਮਿਡਲ ਕਲਾਸ ਦੇ ਸੁਪਨੇ ਬਹੁਤ ਵੱਡੇ ਹੁੰਦੇ ਨੇ।
ਜੀ। ਬਿਲਕੁਲ।
ਕਿਉਂਕਿ ਨਾ ਉਹ ਕਹਿੰਦੇ ਆ ਨਾ ਵੀ ਨਾ ਉਹ ਰੁੱਖੀ ਸੁੱਖੀ ਉਹ ਖਾ ਸਕਦਾ, ਨਾ ਉਹ ਬਹੁਤੀ ਹਾਈ ਫਾਈ ਖਾ ਸਕਦਾ।
ਹੂੰ।
ਜੇ ਰੁੱਖੀ ਸੁੱਖੀ ਖਾਊਗਾ ਤਾਂ ਕਹਿਣਗੇ ਇਹਨਾਂ ਕੋਲ ਪੈਸੇ ਨੇ, ਇਹ ਜਮਾਂ ਹੀ ਥੱਲੇ ਗਿਰੇ ਪਏ ਨੇ।
ਹੂੰ।
ਜੇ ਉਹ ਚੱਜ ਦੀ ਖਾਊਗਾ ਤਾਂ ਕਹਿਣਗੇ ਲੈ ਊਂ ਰੋਈ ਜਾਂਦੇ ਨੇ, ਆਹ ਕੁਛ ਕਰਦੇ ਨੇ।
ਜੀ।
ਤਾਂ ਉਹ ਹਰ ਪਾਸੇ ਫਸਦਾ ਹੈਗਾ।
ਹੂੰ।
ਤੇ ਜ਼ਿਆਦਾਤਰ ਮੈਜੋਰਟੀ ਲਾਈਫ 'ਚ ਵੀ ਇਸੇ ਦੀ ਦੇਖੀ ਜਾਂਦੀ ਹੈ ਵੀ ਇਹਨਾਂ ਲਾਈਨਾਂ 'ਚ ਮੈਜੋਰਟੀ ਜਿਹੜੀ ਮਿਡਲ ਕਲਾਸ ਬੰਦਿਆਂ ਦੀ ਹੈ।
ਜੀ।
ਅੱਜ ਮੇਰੀ ਸੈਲਰੀ 10,000 ਆ, 5000 ਆ, ਤਾਂ ਮੈਂ ਉਹ 'ਚੋਂ ਹਜ਼ਾਰ ਹਜ਼ਾਰ ਕੱਢੂੰਗਾ, ਉਹ ਲਾ ਦਿੰਦਾ। ਉਹ 'ਚੋਂ ਜੇ ਮੈਂ 1000 ਲਾਇਆ, ਮੈਨੂੰ 10,000 ਮਿਲ ਗਿਆ, ਰਾਈਟ?
ਹੂੰ।
ਤੇ ਇੱਕ ਦੋ ਵਾਰ ਜੇ ਮੈਂ ਜਿੱਤਦਾ ਤਾਂ ਮੇਰੇ ਚ ਅੰਦਰ ਕ੍ਰੇਵਿੰਗ ਹੋਊਗੀ ਵੀ ਹਾਂ ਯਾਰ, ਮੈਂ ਤਾਂ ਜਿੱਤ ਸਕਦਾ ਇਹ ਆ।
ਮੈਨੂੰ ਲੱਗਦਾ ਉਹ ਲਾਲਚ ਹੀ ਦਿੰਦੇ ਇੱਕ ਹਿਸਾਬ ਦਾ।
ਬਿਲਕੁਲ, ਇਹ ਇੱਕ ਨਾ ਚਾਹੇ ਲਾਲਚ ਕਹਿ ਲਓ, ਚਾਹੇ ਬਾਈ ਲੱਕ ਕਹਿ ਲਓ ਵੀ ਬੰਦਾ ਇੱਕ ਦੋ ਵਾਰ ਜਿੱਤ ਗਿਆ, ਹਨਾ।
ਹਾਂ। ਹੂੰ।
ਬਟ ਇਹ ਚੀਜ਼ਾਂ ਜਦੋਂ ਅੱਗੇ ਅੱਗੇ ਵੱਧਦੀ ਜਾਂਦੀ ਹੈ ਨਾ ਅਮਾਉਂਟ, ਪਹਿਲਾਂ ਮੈਨੂੰ ਲੱਗਦਾ 10-20 ਹਜ਼ਾਰ ਪਿੱਛੇ ਕੋਈ ਆਪਣੀ ਜਾਨ ਤਾਂ ਨਹੀਂ ਦਊਗਾ ਜਾਂ ਕੋਈ ਐਡਾ ਸਟੈਪ ਨਹੀਂ, ਭਾਵੇਂ ਉਹਨੂੰ ਦੁੱਖ ਹੋਵੇ ਥੋੜਾ time, but time to time ਇਹ ਜਿਹੜੀ ਅਮਾਉਂਟ ਹੈ ਇਹ ਵੱਧਦੀ ਜਾਂਦੀ ਆ।
ਹੂੰ। ਹੂੰ। ਹੂੰ।
ਤੇ ਕਦ ਉਹ ਲੱਖ, 2 ਲੱਖ, 3 ਲੱਖ ਬਣ ਜਾਂਦੀ ਆ, ਤੇ ਜਦੋਂ ਉਦੋਂ ਸਾਨੂੰ ਮਾਤ ਪੈਂਦੀ ਆ ਨਾ ਕੋਈ, ਉਹ ਝੱਲੀ ਨਹੀਂ ਜਾਂਦੀ।
ਹੂੰ। ਜੀ।
ਝੱਲੀ ਕਿਉਂ ਨਹੀਂ ਜਾਂਦੀ? ਉਹ ਸ਼ਰਮ ਮਾਰ ਜਾਂਦੀ ਆ ਵੀ ਘਰਦਿਆਂ ਨੂੰ ਕੀ ਕਹੂੰਗਾ, ਨਾਲਦਿਆਂ ਨੂੰ ਕੀ ਕਹੂੰਗਾ, ਇਹ ਪੈਸੇ ਕਿਵੇਂ ਕਰੂੰਗਾ, ਕਿਉਂਕਿ ਆਪਣੀ ਤਾਂ ਐਡੀ ਕਮਾਈ ਹੈ ਨਹੀਂ।
ਹੂੰ। ਹੂੰ। ਹੂੰ।
ਚੱਕਦੇ ਤਾਂ ਆਪਾਂ ਜਾਂ ਯਾਰਾਂ ਦੋਸਤਾਂ ਤੋਂ ਜਾਂ ਵਿਆਜ ਤੇ ਪੈਸਾ ਚੱਕ ਕੇ ਲਾ ਤਿਓ, ਜਾਂ ਫਿਰ ਕਿਸੇ ਤੋਂ ਮੰਗ ਫੜ ਕੇ ਲਾ ਦੋ।
ਹੂੰ।
ਅੱਜ ਕੱਲ ਤਾਂ ਇਹ ਵੀ ਬਹੁਤ ਉਹ ਚੱਲਦਾ ਵੀ ਹਾਂ ਬਾਈ, ਮੈਨੂੰ ਥੋੜੀ ਲੋੜ ਆ ਯਾਰ, ਮੈਨੂੰ ਪੈਸੇ ਦੇ ਦਿਓ।
ਫਾਈਨਾਂਸਰ ਅੱਜ ਕੱਲ੍ਹ। ਹਾਂ।
ਆਪਣੇ ਯਾਰਾਂ ਦੋਸਤਾਂ ਤੋਂ ਕਹਿ ਦਿੰਦੇ ਨੇ ਮੈਨੂੰ ਲੋੜ ਆ, ਮੈਨੂੰ ਲੋੜ ਆ, ਚੱਕ ਕੇ ਇੱਧਰ ਲਾ ਦਿੰਦੇ ਨੇ।
ਹੂੰ। ਹੂੰ। ਹੂੰ।
ਉਹ ਨਾ ਮੁੜ ਕੇ ਗਿਆਂ ਚ ਨਾ ਉਹ ਚ। ਉਹ ਇੱਕ ਕਹਾਵਤ ਆ ਸਾਡੇ ਚ ਵੀ ਹਾਂ, ਇਹਨੂੰ ਪੈਸੇ ਦੇ ਤਾਂ ਸਮਝ ਲੈ ਵੀ ਪੈਸੇ ਗਊ ਖਾ ਗਈ, ਵੀ ਨਾ ਕੁਝ ਕਹਿ ਸਕਦਾ ਭਰਾਵਾ, ਨਾ ਮਾਰ ਸਕਦਾ, ਟਿੱਕੇ ਬੈਠਾ ਰਹਿ।
ਹੂੰ। ਹੂੰ।
ਉਹ ਕੰਮ ਹੁੰਦਾਗਾ। ਤੇ ਵੱਡਾ ਸਵਾਲ ਇੱਥੇ ਸਾਡੇ ਸਿੰਗਰਸ ਨੂੰ, ਐਕਟਰਸ ਨੂੰ ਆ, ਜਿਹੜੇ ਇਹ ਚੀਜ਼ ਨੂੰ ਪ੍ਰਮੋਟ ਕਰਦੇ ਆ।
ਹੂੰ।
ਮੈਂ ਸਿੰਗਰ ਐਕਟਰ ਨਾ ਕਹਿ ਕੇ ਉਹਨਾਂ ਨੂੰ ਪ੍ਰਮੋਟਰ ਕਹੂੰਗਾ।
ਹੂੰ।
ਠੀਕ ਹੈ ਕਿ ਤੁਹਾਨੂੰ ਇੰਨੀ ਦੁਨੀਆ ਫੋਲੋ ਕਰਦੀ ਆ।
ਹੂੰ।
ਜੇ ਤੁਹਾਨੂੰ ਅੱਜ ਮਿਲੀਅਨ, 2 ਮਿਲੀਅਨ, 3 ਮਿਲੀਅਨ ਜਿੰਨੇ ਬੰਦੇ ਫੋਲੋ ਕਰਦੇ ਨੇ, ਉਹ ਚੋਂ ਲੱਖ ਵੀ ਦੇਖੂਗਾ, ਉਹ ਚੋਂ ਲੱਖ ਉਹਨੂੰ ਯੂਜ਼ ਵੀ ਕਰੂਗਾ, ਠੀਕ ਆ, ਉਹਦੇ ਤੇ ਜਾ ਕੇ ਵੀ ਦੇਖੂਗਾ। ਤੁਸੀਂ ਇੰਟਰਸਟ ਪੈਦਾ ਕਰ ਰਹੇ ਹੋ।
ਅਸਲ 'ਚ ਉਹਨਾਂ ਨੂੰ ਇੱਕ ਕਹਿ ਸਕਦੇ ਵੀ ਲਗਜ਼ਰੀ ਲਾਈਫ ਦਿਖਾਉਂਦੇ ਆ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਇਹ ਜ਼ਿੰਦਗੀ ਜੀ ਰਹੇ ਹਾਂ।
ਬਿਲਕੁਲ।
ਤਾਂ
ਕਹਿਣ ਦਾ ਭਾਵ ਉਹਨਾਂ ਨੂੰ ਝੂਠੇ ਸੁਪਨੇ ਦਿਖਾਉਂਦੇ ਨੇ ਵੀ ਹਾਂ, ਅਸੀਂ ਐਦਾਂ ਦੇ ਸੀਗੇ, ਅੱਜ ਅਸੀਂ ਐਦਾਂ ਦੇ ਆ, ਮੇਰੇ ਕੋਲ ਕੱਲ 10 ਰੁਪਏ ਤੇ ਅੱਜ ਮੇਰੇ ਕੋਲ 10 ਲੱਖ ਰੁਪਈਆ, ਤੁਸੀਂ ਵੀ ਜਾਓ, ਤੁਸੀਂ ਵੀ ਕਰੋ, ਕਰਕੇ ਦੇਖੋ।
ਹਾਂ। ਹੂੰ। ਹੂੰ।
ਉਹਨਾਂ ਨੂੰ ਕਹਿੰਦੇ ਆ ਨਾ ਵੀ ਇੱਕ ਜਾਲ 'ਚ ਫਸਾਉਂਦੇ ਆ, ਲਾਲਚ ਦਿੰਦੇ ਨੇ ਤੇ ਬੰਦੇ ਮੈਜੋਰਟੀ 'ਚ ਇਹਦੇ ਵਿੱਚ ਜਾਂਦੇ ਨੇ।
ਹੂੰ।
ਤੇ ਕੱਲ੍ਹ ਨੂੰ ਜੇ ਉਹ 'ਚੋਂ ਇੱਕ ਦੋ ਵੀ ਜਿੱਤਦਾ ਤਾਂ ਇਹ ਕੋਈ ਉਹ ਨਹੀਂ ਹੈਗਾ ਵੀ ਉਹ 'ਚੋਂ ਜਿਹੜੇ ਬਾਕੀ ਦੇ 100 ਨੇ, 200 ਨੂੰ ਜਿੱਤਣਗੇ।
ਹੂੰ। ਹੂੰ।
ਤੇ ਅੱਜ ਕੱਲ ਇਸ ਚੀਜ਼ ਦਾ ਕਰੇਜ਼ ਬਹੁਤ ਜ਼ਿਆਦਾ ਹੋਇਆ ਪਿਆ। ਹੈਦਰਾਬਾਦ ਵਾਲੇ ਟੌਪਿਕ ਤੇ ਗੱਲ ਕਰੀਏ, ਹੈਦਰਾਬਾਦ ਦੇ 20 ਸਾਲਾਂ ਦਾ ਮੁੰਡਾ, ਇੰਜੀਨੀਅਰਿੰਗ ਉਹਨੇ ਕੀਤੀ ਆ, ਠੀਕ ਆ, 3 ਲੱਖ ਰੁਪਈਆ ਉਹ ਗਵਾ ਚੁੱਕਿਆ।
ਜੀ। ਹੂੰ।
ਤੇ
ਜਾਂ ਤਾਂ ਉਸ ਸ਼ਖਸ ਨੇ ਆਪਣੇ ਘਰਦਿਆਂ ਤੋਂ ਲਏ ਹੋਣਗੇ ਜਾਂ ਉਹਦੀ ਫੀਸ ਦੇ ਪੈਸੇ ਹੋਣੇ ਆ ਉਹ।
ਹੁਣ 20 ਸਾਲ ਦਾ ਬੰਦਾ 3 ਲੱਖ ਰੁਪਈਆ ਕਿੱਥੋਂ ਲਿਆਊਗਾ?
ਹੂੰ।
ਜਾਂ ਲੋਨ ਲਿਆ ਹੋਊਗਾ ਕਿਸੇ ਚੀਜ਼ ਦਾ, ਜਾਂ ਪੈਸੇ ਫੜੇ ਹੋਣਗੇ ਕਿਸੇ ਤੋਂ, ਵਿਆਜ ਤੇ ਫੜ ਲਏ ਹੋਣੇ ਆ ਵੀ ਹਾਂ ਚੱਲ ਲਾ ਦਿੰਦੇ ਆ, ਬਾਅਦ ਚੋਂ ਮੋੜ ਦਾਂਗੇ, ਡਬਲ ਕਰਕੇ ਮੋੜ ਦੂੰਗਾ, 3 ਲੱਖ ਮੇਰਾ, 3 ਲੱਖ ਉਹਦਾ, ਮੇਰਾ ਕਿਹੜਾ ਕੁਝ ਲੱਗਿਆ, ਹਨਾ?
ਹੂੰ। ਹੂੰ। ਹੂੰ, ਹੂੰ, ਹੂੰ। <chuckles> ਜੀ।
ਬਟ ਉਹ ਚੀਜ਼ ਉਹਦੀ ਜ਼ਿੰਦਗੀ ਤੇ ਹੀ ਭਾਰੀ ਪੈ ਜਾਊਗੀ, ਉਹ ਉਹਨੂੰ ਵੀ ਨਹੀਂ ਪਤਾ ਹੋਊਗਾ।
ਹੂੰ।
ਹੁਣ ਉਹਨੇ ਕਿੱਥੋਂ ਦੇਖਿਆ ਹੋਊਗਾ? ਉਹਦਾ ਵੀ ਕੋਈ ਆਈਡਲ ਹੋਊਗਾ, ਉਹ ਵੀ ਕਿਸੇ ਸਿੰਗਰ ਨੂੰ ਪਸੰਦ ਕਰਦਾ ਹੋਊਗਾ, ਉਹ ਵੀ ਕਿਸੇ ਯੂਟਿਊਬਰ ਨੂੰ ਪਸੰਦ ਕਰਦਾ ਹੋਊਗਾ, ਜਿਹਨੂੰ ਦੇਖਦਾ ਹੋਊਗਾ।
ਹੂੰ।
ਤੇ ਬੱਚੇ ਇਹ ਚੀਜ਼ ਬਹੁਤ ਜਲਦੀ ਅਡਾਪਟ ਕਰਦੇ ਨੇ ਕਿ ਜਿਹਨੂੰ ਅਸੀਂ ਦੇਖ ਰਹੇ ਹਾਂ ਤੇ ਜਿਹਨੂੰ ਅਸੀਂ ਸੁਣ ਰਹੇ ਹਾਂ, ਅਸੀਂ ਉਹਦੇ ਵਰਗੇ ਬਣੀਏ, ਜਾਂ ਉਹ ਚੀਜ਼ ਕਰ ਰਹੇ, ਲਾਈਫ ਸਟਾਈਲ ਉੱਦਾਂ ਦੇ, ਉੱਦਾਂ ਦੇ ਲੋਕ ਕੱਪੜੇ ਪਾਉਂਦੇ ਨੇ, ਉੱਦਾਂ ਦਾ ਲਾਈਫ ਸਟਾਈਲ ਜਿਉਣਾ ਚਾਹੁੰਦੇ ਨੇ, ਸਟੋਰੀਜ਼, ਘੁੰਮਣਾ ਫਿਰਨਾ ਗੱਡੀਆਂ 'ਚ।
ਹੂੰ। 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 ਹੂੰ, ਹੂੰ।
ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਨਾ ਸਾਨੂੰ ਅੰਦਰੋਂ ਇਫੈਕਟ ਕਰਦੀਆਂ ਨੇ।
ਹੂੰ।
ਤੇ ਮੈਂ ਦੇਖਿਆ Shubh ਬਾਈ ਦਾ ਇੱਕ ਸਟੋਰੀ ਦੇਖੀ, Shubh ਬਾਈ ਨੇ ਬਹੁਤ ਉਹ ਕਟਿੰਗ ਲਾਈ ਹੋਈ ਆਪਣੇ ਇੰਸਟਾਗ੍ਰਾਮ ਤੇ ਉਹਦੀ, ਤੇ ਥੱਲੇ ਲਿਖਿਆ ਵੀ ਹੋਇਆ ਵੀ ਐਦਾਂ ਦੀ ਚੀਜ਼ ਨਾ ਕਰੋ, ਠੀਕ ਆ, ਸਰਬੱਤ ਦਾ ਭਲਾ।
ਜੀ। ਹੂੰ। ਹੂੰ। ਹੂੰ।
ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗੀ ਵੀ ਚਲੋ ਇੰਡਸਟਰੀ 'ਚ ਕੁਝ ਸਿੰਗਰ ਤਾਂ ਹੈਗੇ ਨੇ ਜਿਹੜਾ ਕਿ ਲੋਕਾਂ ਦਾ ਚੰਗਾ ਸੋਚ ਰਹੇ ਨੇ, ਜਾਂ ਜਿਹੜੇ ਉਹਨਾਂ ਦੇ ਵਿਊਅਰਸ ਨੇ ਉਹਨਾਂ ਦਾ ਚੰਗਾ ਸੋਚ ਰਹੇ ਨੇ।
ਜੀ। ਹੂੰ।
ਕਿਉਂਕਿ ਚੰਦ ਪੈਸਿਆਂ ਪਿੱਛੇ ਕਿਸੇ ਦੀ ਜ਼ਿੰਦਗੀ ਨਾਲ ਖੇਲਣਾ ਇਹ ਕੋਈ ਸੂਝਵਾਨੀ ਦਾ ਕੰਮ ਨਹੀਂ। ਤੁਸੀਂ ਆਪ ਤੁਸੀਂ ਕਹਿ ਰਹੇ ਹੋ ਕਿ ਐਸਾ ਚਾਰ ਪੈਸੇ ਲਏ ਸੀ, ਕਿਹੜਾ ਕਿਸੇ ਦੀ ਹੱਥ ਫੜ ਕੇ ਗਏ ਹੋ ਯਾਰ?
ਹੂੰ।
ਤੁਸੀਂ ਇਨਫਲੂਐਂਸ ਤਾਂ ਕਰ ਰਹੇ ਹੋ ਨਾ ਕਿਸੇ ਨੂੰ ਵੀ ਇਹ ਚੀਜ਼ ਵਧੀਆ, ਇਹ ਚੀਜ਼ ਬਹੁਤ ਵਧੀਆ, ਇੱਧਰ ਤੁਸੀਂ ਜਾਓ, ਤੁਹਾਨੂੰ ਪੈਸੇ ਬਣਨਗੇ, ਤੁਹਾਡੀ ਲਗਜ਼ਰੀ ਲਾਈਫ ਹੋਊਗੀ।
ਬਿਲਕੁਲ।
ਤੇ ਹਰੇਕ ਕੌਣ ਨਹੀਂ ਚਾਹੁੰਦਾ, ਚਾਹੇ ਮੈਂ ਆ ਚਾਹੇ ਤੁਸੀਂ ਹੋ, ਕੌਣ ਨਹੀਂ ਚਾਹੁੰਦਾ ਮੇਰੇ ਕੋਲ ਚਾਰ ਪੈਸੇ ਹੋਣ, ਮੈਂ ਬਾਹਰ ਜਾਵਾਂ, ਮੈਂ ਸੋਚਾਂ ਨਾ, ਆਰਾਮ ਨਾਲ।
ਹੂੰ। ਸ਼ਾਰਟਕਟ ਰਸਤਾ। ਹੂੰ।
ਅੱਜ ਮੈਂ ਉਰੇ ਇੱਕ ਦਿਹਾੜੀ 'ਚ ਮੈਂ ਲਾ ਕੇ 300, 400, 500 ਕਮਾ ਰਿਹਾ, ਕਿੱਥੇ ਮੈਨੂੰ ਉੱਥੋਂ ਘੰਟੇ 'ਚ 1000 ਆਜੂ, ਲੱਖ ਆਜੂ, 2 ਲੱਖ ਆਜੂ।
ਹੂੰ। ਹੂੰ।
ਸ਼ਾਰਟਕਟ ਹਰੇਕ ਬੰਦਾ ਭਾਲਦਾ ਜ਼ਿੰਦਗੀ 'ਚ, ਪਰ ਉਹ ਸ਼ਾਰਟਕਟ ਜ਼ਰੂਰੀ ਨਹੀਂ ਕਿ ਹਮੇਸ਼ਾ ਸਹੀ ਹੋਣ।
ਜੀ।
ਕਹਿੰਦੇ ਜਾਂਦੇ ਨੇ ਨਾ ਵੀ ਹਾਰਡ ਵਰਕ ਨਹੀਂ, ਸਮਾਰਟ ਵਰਕ ਕਰੋ। ਉਹ ਸਮਾਰਟ ਵਰਕ ਕਰੋ, ਬਿਲਕੁਲ ਕਰੋ, ਉਹ ਤੇ ਕੋਈ ਦੋ ਰਾਏ ਨਹੀਂ, ਪਰ ਕਿਹੜਾ ਕਰਨਾ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕੱਲ੍ਹ ਨੂੰ ਉਹ ਸਮਾਰਟ ਵਰਕ ਤੁਹਾਡੇ ਤੇ ਭਾਰਾ ਤਾਂ ਨਹੀਂ ਪੈ ਰਿਹਾ।
ਬਿਲਕੁਲ। ਜੀ।
ਤੁਸੀਂ ਇੱਕ ਟਾਈਮ ਦਾ ਉਹ ਚੀਜ਼ ਦੇਖ ਲੈਂਦੇ ਹੋ ਵੀ ਇੱਕ ਟਾਈਮ ਦੇ ਵਿੱਚ ਇਹ ਚੀਜ਼ ਸਹੀ ਆ, ਇੱਕ ਟਾਈਮ ਦੇ ਵਿੱਚ ਐਟ ਦਾ ਟਾਈਮ ਮੇਰੇ ਲਈ ਇਹ ਚੀਜ਼ ਬਹੁਤ ਸਹੀ ਆ, ਬਟ 2 ਦਿਨਾਂ ਬਾਅਦ, ਮਹੀਨੇ ਬਾਅਦ, 4 ਮਹੀਨਿਆਂ ਬਾਅਦ ਉਹ ਤੈਨੂੰ ਕਿੰਨੀ ਇਫੈਕਟ ਕਰੂਗੀ ਬਾਈ। ਮੈਂ ਕਹਿੰਦਾ ਲੋਕ ਨਸ਼ੇ ਦੀ ਲੱਤ ਕਹਿੰਦੇ ਨੇ ਮਾੜੀ ਆ, ਮਾੜੀ ਆ, ਇਹ ਚੀਜ਼ ਦੀ ਲੱਤ ਬਹੁਤ ਜ਼ਿਆਦਾ ਮਾੜੀ ਆ।
ਔਰ ਇਸ ਦੀ ਵੀ ਲੱਤ ਹੀ ਲੱਗਦੀ ਹੈ।
ਬਿਲਕੁਲ। ਤੇ ਅੱਜ ਕੱਲ YouTube, Facebook ਤੇ ਪੇਜਸ ਬਣੇ ਹੋਏ ਨੇ ਸਪੈਸ਼ਲੀ, ਅੱਜ ਤੁਹਾਨੂੰ ਫ੍ਰੀ ਚ ਸਿਖਾਵਾਂਗੇ, ਆਓ ਅਸੀਂ ਸਾਰਾ ਕੁਝ ਉਹ ਕਰਾਂਗੇ।
ਹੂੰ। <laughs> ਜੀ। ਜੀ।
ਬਟ ਇਹ ਚੀਜ਼ਾਂ ਇਫੈਕਟ ਕਰਦੀਆਂ ਕਿਤੇ ਨਾ ਕਿਤੇ। ਦੇਖਿਆ ਜਾਵੇ ਤਾਂ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਜੇ ਤੁਸੀਂ ਕਰ ਰਹੇ ਹੋ, ਤੁਸੀਂ ਘੱਟੋ ਘੱਟ ਇੱਕ ਲਿਮਟ ਦਾ ਰੱਖੋ ਨਾ ਆਪਣੀ ਵੀਡੀਓ ਦੀ ਜਾਂ ਕਿਸੇ ਦੀ ਵੀ, ਵੀ ਕਿੱਦਾਂ ਦਾ ਬੰਦਾ ਦੇਖ ਰਿਹਾ, ਕੌਣ ਦੇਖ ਰਿਹਾ।
ਹੂੰ। ਹੂੰ।
ਸੋਸ਼ਲ ਮੀਡੀਆ ਤੇ ਇੱਕ ਵਾਰ ਚੀਜ਼ ਵਗ ਗਈ, ਉਹ ਹਰ ਵਰਗ ਦਾ ਬੰਦਾ ਦੇਖੂਗਾ ਤੇ ਹਰ ਵਰਗ ਦਾ ਬੰਦਾ ਪੈਸਿਆਂ ਪਿੱਛੇ ਇਨਫਲੂਐਂਸ ਹੋਊਗਾ ਹੀ ਹੋਊਗਾ।
ਹੂੰ। ਜੀ।
ਤਾਂ ਮੇਰੇ ਹੀ ਇੱਕੇ ਦਰਖਾਸਤ ਆ ਇੰਡਸਟਰੀ ਦੇ ਵਿੱਚ, ਪੰਜਾਬੀ ਇੰਡਸਟਰੀ ਹੈ, YouTube industry ਹੈ, ਚਾਹੇ ਇਨਫਲੂਐਂਸਰਸ ਨੇ, ਕਿ ਥੋੜਾ ਜਿਹਾ ਮੇਰਾ ਵੀਰ, ਮੇਰੀਆਂ ਭੈਣਾਂ ਸਮਝੋ, ਇਹ ਚੀਜ਼ਾਂ ਤੁਸੀਂ ਕਿਸੇ ਨੂੰ ਇਨਫਲੂਐਂਸ ਕਰ ਰਹੇ ਹੋ ਤਾਂ ਕੱਲ੍ਹ ਨੂੰ ਇਹ ਚੀਜ਼ ਨਾ ਕਹੋ ਕਿ ਹਾਂ ਅਸੀਂ ਕਿਸੇ ਦੀ ਹੱਥ ਫੜ ਕੇ, ਬਾਂਹ ਫੜ ਕੇ ਨਹੀਂ ਕਰਿਆ। ਇਹ ਜੋ ਚੀਜ਼ਾਂ ਨੇ ਤੁਸੀਂ ਹੀ ਪ੍ਰਮੋਟ ਕਰ ਰਹੇ ਹੋ, ਤੁਸੀਂ ਹੀ। ਮੇਰਾ ਸਿੱਧਾ ਕਹਿਣ ਦਾ ਭਾਵ ਆ ਕਿ ਕੋਈ ਕੱਲ੍ਹ ਨੂੰ ਜਾਨ ਜਾਂਦੀ ਆ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਤੇ ਸ਼ੀਸ਼ੇ ਦੇ ਵਿੱਚ ਆਪਣੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰਕੇ ਦੇਖਿਓ ਕਿ ਜੋ ਮੈਂ ਕਰ ਰਿਹਾ, ਜੇ ਮੈਨੂੰ ਕੋਈ ਕੰਪਨੀ ਲੱਖ, ਹਜ਼ਾਰ ਡਾਲਰ, 2 ਲੱਖ ਡਾਲਰ ਦੇ ਰਹੀ ਆ, ਕਿ ਉਹਦੇ ਬਦਲੇ ਮੈਂ ਇੰਨੀਆਂ ਜਾਨਾਂ ਲੈ ਰਿਹਾ, ਕੀ ਮੈਂ ਸਹੀ ਆ? ਇੱਕ ਵਾਰ ਇਹ ਸਵਾਲ ਆਪਣੇ ਆਪ ਨਾਲ ਜ਼ਰੂਰ ਕਰਿਓ।